ਭੈਣ ਚੋ, ਮੈਂ ਮਰ ਗਿਆ ਭੈਣ ਚੋ।
ਕੋਈ ਨਹੀਂ, ਕੋਈ ਨਹੀਂ, ਆਪਾਂ ਫੋਨ- ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਦੱਸ ਆਪਾਂ ਇਨਸਾਨ ਆ, ਆਪਾਂ ਤੁਹਾਡੇ ਨਾਲ ਆ, ਇਨਸਾਨੀਅਤ ਦੇ ਤੌਰ ਤੇ ਆਪਾਂ ਤੁਹਾਡੇ ਨਾਲ ਆ, ਕੋਈ ਚੱਕਰ
ਮੈਂ ਲੁੱਟਿਆ ਗਿਆ ਭੈਣ ਚੋ, ਲੁੱਟਿਆ।
ਠੀਕ।
ਵੀ। ਬਾਈਪਾਸ ਤੇ ਹਨਾ ਕੋਈ ਬੰਦਾ ਰੌਲਾ ਪਾਉਣ ਦਿਆ ਵੀ ਮੈਂ ਮਰ ਗਿਆ ਜਾਂ ਮਰ ਗਿਆ, ਜਾਂ ਘਰੋਂ ਮੈਂ ਆਵਾਜ਼ ਸੁਣੀ ਆਪਣੇ, ਠੀਕ ਆ, ਸਾਡਾ ਘਰ ਆ ਲਾਗੇ ਤੇ ਮੈਂ ਚੱਲਿਆ ਵਾਂ ਤੇ ਵੀਡੀਓ ਤਾਂ ਬਣਾ ਰਿਹਾ ਕਿ ਕੱਲ ਨੂੰ ਕੋਈ ਇਸ਼ੂ ਹੋ ਜਾਂਦਾ ਵਾ ਤੇ ਅੱਜ ਕੱਲ ਹੈਲਪ ਕਰਨਾ ਵੀ ਕੋਈ ਗੱਲ, ਸਮਾਂ ਇਹੋ ਜਿਹਾ ਵਾ, ਤਾਂ ਕਰਕੇ ਵੀਡੀਓ ਬਣਾ ਰਿਹਾ ਮੈਂ ਵੀ।
ਹਾਂ, ਸਾਡਾ ਘਰ ਜੋ ਵੀਡੀਓ ਚਾਲੂ ਰਹਿਣ ਦੇ।
ਵੀਡੀਓ ਚਾਲੂ ਹੀ, ਹੌਲੀ ਜਾਂਦੇ, ਹੌਲੀ।
ਇੱਥੇ ਹੋਣੀ ਗੱਲ।
ਉਹ ਉੱਥੇ ਗਿਆ, ਇੱਥੇ ਕੀ ਸੀਗਾ? ਉਹ ਗਾਂ ਉਹ ਖਲੋਤਾ ਲੱਗਦਾ,
ਉਹ ਖਲੋਤਾ ਕੱਲਾ ਹੀ ਜਾਂਦਾ, ਦੋ ਜਣੇ ਆ।
ਕੱਲਾ ਹੀ ਆ ਲੱਗਦਾ।
ਇੱਕ ਮੜਾ ਜਿਹਾ
ਗਾਂਹ ਕਰ, ਗਾਂਹ ਇਹਨੂੰ
ਕੋਈ ਕੋਈ ਨਾ।
ਗਾਂਹ ਕਰੀ, ਗਾਂਹ ਇੱਥੇ ਕਰਾਂ।
ਤੇ ਹੁਣ ਵੇਖੋ ਤੇ ਬੰਦੇ ਕੋਈ ਸਾਈਡ ਤੇ ਖਲੋਤਾ।
ਹੈਂ, ਕੋਈ ਨਹੀਂ, ਬੰਦਾ ਤਾਂ ਗਿਆ ਹੋਵੇ ਤੇਰੇ ਕੋਲ ਥੱਲੇ ਪਿਆ ਸੰਦ। ਹਾਂਜੀ ਬਾਊ ਜੀ, ਕੀ ਕੀ ਗੱਲ ਆ?
ਸਿਖਾਈ ਯਾਰ, ਹੁਣੇ ਮੈਂ ਮੈਥੋਂ ਵੀ ਬੰਦੇ ਤ- ਤਲਵਾਰ ਲੈ ਕੇ ਪੈ ਗਏ।
ਤਲਵਾਰ ਲੈ ਕੇ?
ਹਾਂ।
ਅੱਛਾ, ਕਿੱਧਰ ਨੂੰ ਚੱਲ ਗਏ ਹੋ?
ਇੱਧਰ ਨੂੰ ਗਏ, ਪੀਬੀ ਜ਼ੀਰੋ ਸੱਤ ਤੀਹ ਪੰਜੀ ਨੰਬਰ ਹੈਗਾ।
ਅੱਛਾ,
ਨੰਬਰ ਮੇਰੀ ਐਕਟਿਵਾ ਚਾਬੀ ਵੀ ਨਹੀਂ ਮੇਰੇ ਕੋਲ।
ਚਾ- ਚਾਬੀ ਤੁਹਾਡੇ ਕੋਲ ਪੈਸੇ ਲੈ ਗਏ, ਸਾਰਾ ਕੁਝ ਲੈ ਗਏ?
ਪੈਸੇ ਹੀ ਲੈ ਗਏ।
ਅੱਛਾ ਅੱਛਾ, ਤੇ ਤੁਹਾਡੇ ਕੋਲ ਕੁਝ ਦੂਸਰਾ ਹੋਰ ਸਮਾਨ ਕੁਝ ਨਹੀਂ ਹੈਗਾ?
ਕੁਛ ਨਹੀਂ, ਕੁਛ ਨਹੀਂ ਹੈਗਾ।
ਚਾਬੀ ਦੀ, ਐਕਟਿਵਾ ਦੀ ਚਾਬੀ ਵੀ ਲੈ ਗਏ ਆ?
ਹਾਂਜੀ।
ਕੀ ਲੈ ਗਏ ਮਤਲਬ?
ਅੱਛਾ ਅੱਛਾ, ਬੰਦੇ ਪੈ ਗਏ ਇੱਥੇ। ਹਾਂ, ਰੱਖ ਦੇ। ਹਾਂ, ਬੰਦੇ ਪੈ ਗਏ ਇੱਥੇ ਭਾਊ ਨੂੰ। ਰੱਖ ਦੇ, ਰੱਖ ਦੇ ਇਹਨੂੰ। ਤੁਹਾਡੀ ਐਕਟਿਵਾ ਦੀ ਚਾਬੀ ਵੀ ਲੈ ਗਏ ਆ?
ਹਾਂਜੀ ਭਾਈ।
ਹਾਂ, ਤੁਹਾਡਾ ਤੁਸੀਂ ਆ ਕਿੱਥੋਂ ਰਹੇ ਜੇ? ਕਿੱਥੋਂ ਆ?
ਭਾਈ ਮੈਂ ਉੱਧਰੋਂ ਆ ਰਿਹਾ।
ਤੁਹਾਡੇ ਤਾਂ ਨਹੀਂ ਮਾਰੀਆਂ ਉਹਨਾਂ ਨੇ ਸੱਟਾਂ?
ਨਹੀਂ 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 ਨਹੀਂ।
ਸੱਟਾਂ ਨਹੀਂ ਮਾਰੀਆਂ? ਓਕੇ, ਤੇ ਪੁਲਿਸ ਚੌਂਕੀ ਆਪਣੀ ਨਾਲ ਹੀ ਆ, ਜੇ ਜਾਣਾ ਤੁਸੀਂ ਇਤਲਾਹ ਕਰਨੀ ਆ ਤੇ।
ਮੋਬਾਈਲ ਵੀ ਲੈ ਗਏ ਮੇਰਾ।
ਮੋਬਾਈਲ ਲੈ ਕੇ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਆਪਣੀ ਜਾਨ ਬਚ ਗਈ ਆ, ਇੰਨਾ ਬੜਾ।
ਬਸ।
ਹਾਂਜੀ, ਠੀਕ ਆ। ਤੁਹਾਡੀ ਇਹ ਚਾਬੀ ਵੀ ਲੈ ਗਏ ਨਾਲ?
ਹਾਂਜੀ, ਚਾਬੀ ਚਾਬੀ ਮਿਲ ਜਾਏ ਘਰ ਫੋਨ ਵੀ ਕਰਦਾ ਭੈਣ ਚੋ, ਮੈਂ ਮਰ ਗਿਆ ਭੈਣ ਚੋ।
ਕੋਈ ਨਹੀਂ, ਕੋਈ ਨਹੀਂ, ਆਪਾਂ ਫੋਨ ਹੈਗਾ ਆਪਣੇ, ਕਰ ਲੈਂਦੇ ਆਪਾਂ ਫੋਨ ਕਰ ਲੈਂਦੇ ਆ। ਇਹਨੂੰ ਆਪਾਂ ਸਾਈਡ ਤੇ ਲਾਈਏ ਕਿਤੇ।
ਮਾਲਕ
ਹਾਂ, ਸਾਈਡ ਤੇ ਲਾਈਏ। ਮਤਲਬ ਫੋਨ ਤੇ ਪਰਸ ਲੈ ਗਏ ਆ?
ਪਰਸ ਵੀ ਲੈ ਗਏ ਆ, ਫੋਨ ਵੀ ਲੈ ਗਏ ਆ।
ਫੋਨ ਵੀ ਲੈ ਗਏ ਤੇ ਪਰਸ ਵੀ ਲੈ ਗਏ ਆ।
ਹਾਂ, ਹਾਂਜੀ ਹਾਂਜੀ।
ਕਾਹਦੀ ਗੱਡੀ ਤੇ ਆਏ ਸੀਗੇ? ਅੱਛਾ, ਤੇ ਮੇਰਾ ਇੱਥੇ ਲਾਗੇ ਹੀ ਘਰ ਆਪਣਾ, ਮੈਂ ਤੁਹਾਡੀ ਆਵਾਜ਼ ਸੁਣ ਕੇ ਆਇਆ ਉੱਥੋਂ। ਹਾਂ,
ਮੈਂ ਕੀ ਕਰਾਂ ਭੈਣ ਚੋ, ਮੈਂ ਚਾਬੀ ਨਹੀਂ ਘਰ ਕਰਦਾ ਜਾਵਾਂ ਹੁਣ ਮੈਂ ਭੈਣ ਚੋ।
ਕੋਈ ਨਹੀਂ, ਕੋਈ ਨਹੀਂ, ਚਾਬੀ ਤੁਹਾਨੂੰ ਲਾ ਦਿੰਨੇ ਆ, ਤੁਹਾਡਾ ਮਸਲਾ ਹੱਲ ਕਰਾਂਗੇ, ਕੋਈ ਨਹੀਂ, ਘਰ ਦਾ ਤੇ ਘਰ ਤੇ ਪਹੁੰਚਾਵਾਂਗੇ ਤੁਹਾਨੂੰ।
ਕੋਈ ਨੀ, ਤੁਹਾਡਾ ਮਸਲਾ ਹੱਲ ਕਰ।
ਤੇ ਸ਼ਾਹ ਹੁਣ ਆਪਾਂ ਇਹਦਾ ਕੀ ਕਰੀਏ?
ਕਿਹੜਾ ਪਿੰਡ, ਕਿਹੜਾ ਇਹਨਾਂ ਦਾ ਪਿੰਡ, ਕਿਹੜਾ ਇਹਨਾਂ ਦਾ?
ਤੁਹਾਡਾ ਕਿਤੇ ਅੰਮ੍ਰਿਤਸਰ ਜੇ?
ਅੰਮ੍ਰਿਤਸਰ ਜੀ।
ਅੱਛਾ, ਮੇਨ ਸ਼ਹਿਰ ਆ ਤੁਹਾਡਾ,
ਹਾਂਜੀ।
ਤੇ ਇੱਧਰ ਕੀ ਕਰਨਾ ਆਏ ਇੰਨੀ ਦੂਰ?
ਉਹ ਭਾਈ ਕੰਮ ਹੀ ਆਇਆ ਸਰ।
ਕੰਮ ਆ ਇਹ। ਓਕੇ, ਠੀਕ ਆ। ਚਲੋ ਤੁਹਾਡੇ ਕੋਲ ਦੂਜਾ ਹੋਰ ਕਿ ਉੱਥੇ ਕਰੀਏ ਭਾਜੀ, ਜਾਂ ਇੱਕ ਸਾਈਡ ਤੇ ਉਹਨਾਂ ਦੇ ਉਹਨਾਂ ਦੇ ਲਾ ਦਈਏ।
ਕਿਹਨਾਂ ਦੇ?
ਉਹ ਵੀਰ ਹੈਗੇ ਲਾਗੇ ਘਰ, ਉਹਨਾਂ ਦੇ ਘਰ ਲੈ। ਤੁਸੀਂ ਜੇ ਜਾਣਾ ਹੈ, ਇਤਲਾਹ ਕਰਨੀ ਆ ਤੇ ਚੌਂਕੀ ਤੇ ਮੈਂ ਤੁਹਾਡੇ ਨਾਲ ਜਾ ਸਕਦਾ ਜੀ।
ਹੂੰ।
ਕਹੋ ਤੇ ਮੈਂ ਤੁਹਾਡੇ ਨਾਲ ਜਾ ਸਕਦਾ।
ਕੀ ਇਹ ਮੈਂ ਮੈਂ
ਜਾਂ ਵੀ ਪਰਿਵਾਰਕ ਮੈਂਬਰ ਹੈਗਾ ਉਧਰੋਂ ਕੋਈ।
ਪਾਣੀ ਹੈਗਾ ਗੱਡੀ 'ਚ ਜਾਂ ਪਾਣੀ ਪਈ
ਪਰਿਵਾਰੀ ਮੈਂਬਰ ਕੋਈ ਨਹੀਂ ਗਾ ਮੇਰੇ ਕੋਲ।
ਹੈਂ? ਮੋਬਾਈਲ ਤੁਹਾਨੂੰ ਘਰੇ ਕੋਈ ਵੀ ਨਹੀਂ ਹੈਗਾ ਮੋਬਾਈਲ ਨੰਬਰ?
ਕੋਈ ਨਹੀਂ, ਮੈਂ ਕੁਛ ਨਹੀਂ। ਨਹੀਂ, ਮੋਬਾਈਲ ਨੰਬਰ ਘਰ ਦਾ ਵੀ ਨੰਬਰ ਹੈਗਾ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਦੱਸ ਆਪਾਂ ਇਨਸਾਨ ਆ, ਆਪਾਂ ਤੁਹਾਡੇ ਨਾਲ ਆ, ਇਨਸਾਨੀਅਤ ਦੇ ਤੌਰ ਤੇ ਆਪਾਂ ਤੁਹਾਡੇ ਨਾਲ ਆ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਜਿਵੇਂ ਕਹੋਗੇ ਆਪਾਂ ਉਦਾਂ ਕਰ ਲਾਂਗੇ, ਜਿੱਦਾਂ ਵੀ ਤੁਹਾਨੂੰ ਤੁਹਾਡੇ ਸਹੀ ਸਲਾਮਤ ਤੁਹਾਡੇ ਘਰ ਪਹੁੰਚਾਵਾਂਗੇ, ਕੋਈ ਚੱਕਰ ਨਹੀਂ।
ਮੈਂ ਲੁੱਟਿਆ ਗਿਆ ਭੈਣ ਚੋਦ, ਲੁੱਟਿਆ।
ਸੋ ਇਹ ਦੋਸਤੋ ਹਾਈਵੇ ਆ, Tarn Taran highway ਆ। ਇੱਥੇ ਭਾਜੀ ਹੁਣਾਂ ਦੇ ਨਾਲ ਕੋਈ ਬੰਦੇ ਆਏ, ਉਹਨਾਂ ਤੋਂ ਨਾਲੇ ਸਕੂਟਰੀ ਚਾਬੀ ਲੈ ਗਿਆ ਤੇ ਨਾਲੇ ਆ ਚਾਬੀ ਮੈਨੂੰ ਲੱਗ
ਇੱਥੇ ਵੇਖੋ, ਚਾਬੀ ਸੁੱਟ ਤੇ ਨਹੀਂ ਗਏ ਕਿਤੇ ਯਾਰ। ਭੈਣ ਚੋਦ, ਮੇਰੀ ਟਿਕਟ ਵਿੱਚ ਹੀ, ਮੈਂ ਬੰਬੇ ਜਾਣਾ ਭੈਣ ਚੋਦ।
ਟਿਕਟ ਵਿੱਚ ਹੀ
ਆ ਮੇਰੀ ਬੰਬੇ ਜਾਣਾ।
ਓਏ ਉਹ ਤਾਂ ਨਿਕਲ ਆਊਗੀ, ਨਿਕਲ ਆਊਗੀ ਭਾਜੀ, ਟਿਕਟ ਨਿਕਲ ਆਊਗੀ, ਨਿਕਲ ਆਊਗੀ ਭਾਜੀ, ਟਿਕਟ
ਆ ਮੈਂ ਲੁੱਟਿਆ ਗਿਆ, ਮੈਂ ਮਾਰਿਆ ਗਿਆ।
ਟਿਕਟ ਨਿਕਲ ਆਊਗੀ, ਟਿਕਟ ਨਿਕਲ ਆਊਗੀ, ਆਨਲਾਈਨ ਨਿਕਲ ਆਉਂਦੀ ਹੁੰਦੀ ਆ, ਕੋਈ ਚੱਕਰ ਨਹੀਂ।
ਨਹੀਂ ਨਿਕਲੀ ਨਾ ਮੈਂ।
ਆ ਲਓ ਪਾਣੀ ਪੀ ਲਓ।
ਪਾਣੀ ਪੀ ਲਓ, ਪਾਣੀ ਪੀ ਲਓ, ਪਾਣੀ ਪੀਓ, ਪਾਣੀ ਪੀਓ ਭਾਜੀ, ਪਾਣੀ ਪੀਓ, ਪਾਣੀ ਪੀਓ, ਪਾਣੀ ਪੀਓ ਭਾਜੀ।
ਆ ਭੈਣ ਚੋਦ।
ਚੌਂਕੀ ਵਾਲਿਆਂ ਨੂੰ ਕਰ ਦਈਏ phone? Police station, police station ਕਰ ਦਈਏ ਫੋਨ?
ticket ਕਾਹਦੀ ਆ?
ਬੰਬੇ ਜਾਣਾ ਤਾਂ ਮੈਂ ਨੰਬਰ ਹੀ ਮੋਬਾਈਲ ਸੀਗਾ, ਮੈਂ ਕਿੱਥੋਂ ਨਿਕਲਣਾ ਨਹੀਂ ਭੈਣ ਚੋਦ।
ਕੋਈ ਗੱਲ ਨਹੀਂ ਭਾਜੀ, ਕੋਈ ਅਮਨ ਨੂੰ ਫੋਨ ਕਰਨ ਕਿ ਚੌਂਕੀ ਫੋਨ ਕਰੀ
ਹਾਂ,
ਵੀ ਉਹ ਹੈਗਾ ਕੋਈ ਹੈਂ, ਉਹ ਇਹਨਾਂ ਦੀ ਕੋਈ ਜਾਣਾ ਹੋਊਗਾ ਏਅਰਲਾਈਨ ਦੀ, ਏਅਰਲਾਈਨ।
ਟਿਕਟ ਕਾਹਦੀ ਸੀ? ਟਿਕਟ ਕਾਹਦੀ?
ਇਹ ਲੈਂਦੀ ਨਹੀਂ ਗਈ, ਟ੍ਰੇਨ ਦੀ ਗਈ ਹੈ।
ਹਾਂ ਹਾਂ, ਟ੍ਰੇਨ ਦੀ ਸੀ, ਓਕੇ
ਸਭ ਕੇ ਆਧਾਰ ਕਾਰਡ, ਪੈਨ ਕਾਰਡ, ਭੈਣ ਚੋਦ, ਸਭ ਕੇ ਵਿੱਚ ਭੈਣ ਚੋਦ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ, ਕੋਈ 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 ਗੱਲ ਨਹੀਂ, ਕੋਈ ਗੱਲ ਨਹੀਂ ਭਾਈ, ਪਾਣੀ ਪੀਓ ਤੁਸੀਂ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਤੁਹਾਨੂੰ
ਮੈਨੂੰ ਮੈਂ ਇੱਕ ਬੋਲ ਲਾਈ, ਇੱਕ ਬੋਲ ਲਾਣਾ।
ਹਾਂਜੀ ਹਾਂਜੀ ਹਾਂਜੀ, ਫੋਨ ਲਾ ਦਿੰਦੇ ਤੁਹਾਨੂੰ।
ਤੁਹਾਡੇ ਲਾਓ, ਮੇਰੇ ਤਾਂ ਹੈ ਨਹੀਂ ਆਪਣਾ।
ਹੈ ਨੀ ਗਾ ਤੇਰੇ ਕੋਲ?
ਨਾ ਨਾ, ਮੇਰੇ ਹੈ ਨਹੀਂ।
ਇੱਕੋ ਮਿੰਟ। ਲੋ ਵੀ ਘਰ ਦੇ ਉਹਨਾਂ ਦੇ ਆ ਗਏ ਆ ਤੇ ਲੈ ਚੱਲੇ ਵੀ ਅੰਕਲ ਨੂੰ। ਸਾਡਾ ਜਨ ਇਨਸਾਨੀਅਤ ਦਾ ਜਿਹੜਾ ਫਰਜ਼ ਹੀ ਆਪਾਂ ਨਿਭਾਤਾ। ਜਿਹੜਾ ਰੋਡ ਆ ਨਾ ਸਰਹਾਲੀ ਤਰਨ ਤਾਰਨ ਵਾਲਾ, ਇੱਥੇ ਅੱਗੇ ਬੜੀਆਂ ਵਾਰਦਾਤਾਂ ਹੁੰਦੀਆਂ, ਸੋ ਬਚ ਕੇ ਰਹੋ, ਹਨੇਰੇ ਸਵੇਰੇ ਘੱਟ ਨਿਕਲੋ ਵੀ, ਠੀਕ ਹੈ ਜੀ, ਚੰਗਾ ਜੀ।